ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਪਹਿਲੇ ਸੂਏ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਜਿਹਦੇ ਮਗਰ ਵੱਛੀ ਬੜੀ ਖੂਬਸੂਰਤ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਇਦਾਂ ਹੀ ਆ, ਸਿਹਤ ਥੋੜ੍ਹੀ ਢਿੱਲੀ ਹੋ ਗਈ।
ਸਿਹਤ ਸਿਹਤ ਢਿੱਲੀ ਹੋ ਗਈ ਥੋੜੀ ਕਨਾ, ਸਿਹਤਾਂ ਕਾਇਮ ਨਹੀਂ ਅੱਜ ਪੂਰੀਆਂ।
ਹਾਂਜੀ ਹਾਂਜੀ।
ਠੀਕ ਹੈ, ਚਲੋ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ।
ਚਲੋ ਇਦਾਂ ਹੀ ਆ, ਕਦੀ ਸੈੱਟ ਕਦੀ ਨਹੀਂ। ਬਿਲਕੁਲ ਬਿਲਕੁਲ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਫਿਰ ਝੋਟੀਆਂ ਤੋਂ ਕਰ ਲਈ ਹੈ ਨਾ।
ਹਾਂਜੀ ਹਾਂਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਵਿਖਾਉਣੀ ਆ, ਸੂਆ ਪਹਿਲਾ ਹੀ,
ਹਾਂਜੀ, ਇਹ ਪਹਿਲੇ ਸੂਏ ਸੂਈ ਜੇ ਤੇ ਇਹਨੂੰ ਚੌਥਾ ਦਿਨ ਸੂਈ ਨੂੰ ਆ ਤੇ ਛੇ ਸੱਤ ਕਿਲੋ ਇਸ ਬੋਲਾ ਵਾ ਸਟਾਰਟਿੰਗ।
ਤੇ ਕਿੰਨਾ ਕੁ ਚਵਾਈ ਜਾਊਗੀ?
ਬਾਕੀ ਠੰਡੀ ਸੀਲ ਆ, ਦਸ ਗਿਆਰਾਂ ਲੀਟਰ ਦੁੱਧ ਚਵਾਈ ਜਾਊ, ਵੱਡੀ ਆ ਝੋਟੀ।
ਵੱਡੇ ਕੱਦ ਕਾਠ 'ਚ ਹੈ ਨਾ।
ਹਾਂਜੀ ਹਾਂਜੀ, ਜਾਮਣ ਵਰਗੀ ਝੋਟੀ ਪਲੀ ਆ, ਬਹੁਤ ਵਧੀਆ ਵਾ।
ਠੀਕ ਹੈ ਜੀ, ਖੋਲੀਆਂ ਫਿਰ ਤੋਰੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੰਗੇ ਸੋਹਣੇ ਕੱਦ ਕਾਠ 'ਚ ਝੋਟੀ ਆ ਤੇ ਚੰਗੀ ਜੰਮੀ ਪਲੀ ਆ ਜਿਹੜੀ। ਲੈ ਜਾਓ ਜੀ। ਸੂਆ ਜਿਹੜਾ ਪਹਿਲਾਂ ਹੀ ਸੂਈ ਆ ਤੇ ਥੱਲਿਆਂ ਵੀ ਚੰਗੀ ਬਣੀ ਆ। ਅਜੇ ਟਾਈਮ ਹੀ ਦੁਪਹਿਰ ਦਾ ਵਾ, ਆਪਣਾ ਸ਼ਾਮ ਤੱਕ ਦੁੱਧ ਦੇ ਟਾਈਮ ਚਵਾਈ ਦੇ ਟਾਈਮ ਦੇ ਹਿਸਾਬ ਨਾਲ ਹਵਾਨਾ ਚੰਗਾ ਭਰੂਗੀ। ਪਹਿਲੇ ਦੇ ਪਹਿਲੇ ਸੂਏ ਦੇ ਹਿਸਾਬ ਨਾਲ ਥਣ ਹਵਾਨਾ ਜਿਹੜਾ ਠੀਕ ਹੈ ਜਿਹੜਾ, ਤੇ ਕੱਦ ਕਾਠ ਤੇ ਪੱਖੋਂ ਪੂਰੀ ਜਵਾਨ ਹੈ ਜਿਹੜੀ, ਵੱਡੀਆਂ ਮੱਝਾਂ ਵਰਗੀ ਆ ਜਿਹੜੀ।
ਕੰਪੈਕਟ ਵਾਲਾ ਜੀ ਚੰਗੀ ਹੈ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਵੀਰ ਜੀ, ਮੁੱਲ ਤੇ ਇਹੋ ਜਿਹੀਆਂ ਝੋਟੀਆਂ ਅੱਗੇ ਪੰਜਾਸੀ ਪੰਜਾਸੀ ਦੀਆਂ ਵੇਚੀਆਂ।
ਹਾਂਜੀ,
ਹੁਣ ਥੋੜ੍ਹੀ ਮੇਰੇ ਸਿਹਤ ਵੀ ਢਿੱਲੀ ਆ ਤੇ ਚੋਣ ਚੋਣ ਚਾਣ ਦੀ ਥੋੜ੍ਹੀ ਤੰਗੀ ਆ, ਦੋ ਚਾਰ ਦਿਨ ਡੰਗਰ ਹਜੇ ਨਹੀਂ ਲਿਆਉਣੇ।
ਆ ਫਿਰ ਹਫ਼ਤਾ ਕੁ ਤੇ ਕਹਿੰਦੇ ਛੁੱਟੀ ਕਰਾਂਗੇ।
ਹਾਂਜੀ ਹਾਂਜੀ, ਕਰਾਂਗੇ ਜ਼ਰੂਰ। ਤੇ ਚਲੋ ਜੇ ਤੇ ਹੋ ਜੂ ਇੱਕ ਅੱਧੇ ਦਿਨ 'ਚ ਸੈੱਟ, ਫਿਰ ਤੇ ਲੈ ਆਵਾਂਗੇ।
ਠੀਕ ਆ,
ਹਾਂ, ਦੋ ਚਾਰ ਦਿਨ ਲੱਗ ਗਏ ਫਿਰ।
ਠੀਕ ਹੈ।
ਹੁਣ ਝੋਟੀ ਆਪਾਂ ਜਿਹੜੀ ਹਾਂ ਨਾ ਬਹੁਤਾ ਨਹੀਂ ਕਰਨਾ, ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਵੇਲ ਕਰ ਦੇਣਾ।
ਫੋਨ ਲਾਵੇ ਮਾਨ ਤਾਨ ਕਰ ਦਾਂਗੇ ਥੋੜ੍ਹਾ, ਆਹ ਨਫੇ ਨੁਫੇ ਘੱਟ ਲਾ ਲੈਂਦੇ ਨਹੀਂ ਭਰਾ, ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ, ਮਾਨ ਤਾਨ ਹਾਂ ਕਰ ਦਾਂਗੇ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਝੋਟੀ ਆ, ਇਹਦਾ ਵੀ ਸੂਆ ਪਹਿਲਾਂ ਹੀ ਹੈ ਜਿਹੜਾ, ਤੇ ਥਣ ਦੇਖ ਸਕਦੇ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਜੀ ਵੀਹ ਪੱਚੀ ਦਿਨ ਹੋ ਗਏ ਜੇ, ਇਹ ਮਗਰ ਵੀ ਕੱਟਾ ਜੇ।
ਅੱਛਾ, ਠੀਕ ਹੈ।
ਇਸ ਲਈ ਨੌ ਕਿਲੋ ਦੁੱਧ ਆ, ਤੁਸੀਂ ਅੱਠ ਪੱਕਾ ਲਾ ਕੇ ਮੰਨ ਕੇ ਲੈ ਜਾਓ ਜਿਹੜਾ ਮਰਜ਼ੀ।
ਅੱਠ ਨੌ ਕਿਲੋ ਦੁੱਧ ਹੈਗਾ ਕਿ ਪੱਕਾ?
ਹਾਂ ਹਾਂਜੀ ਹਾਂਜੀ, ਤਿਆਰ ਆ ਦੁੱਧ ਇਸ ਲਈ, ਉਸ ਲਈ ਬੋਲਾ ਵਾ, ਇਸ ਲਈ ਦੁੱਧ ਆ।
ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ। ਖੋਲ ਦਿਓ ਜੀ। ਇਹ ਜੀ।
ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ। ਬੱਚੇ ਤੁਹਾਨੂੰ ਹੁਣ ਦੋਵਾਂ ਦੇ ਦਿਖਾ ਦਿੰਦੇ ਇਕੱਠੇ। ਅੱਠ ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਲੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਨਿੱਕਾ ਜਿਹਾ ਹੀ ਆ, ਸੱਤਰ ਹਜ਼ਾਰ, ਪੈਂਹਠ ਹਜ਼ਾਰ ਦੇ ਦੇਣੇ, ਮਾਨ ਤਾਨ ਮਾਨ ਤਾਨ ਕਰ ਦਾਂਗੇ ਵਿੱਚ।
ਅੱਛਾ, ਪੈਂਹਠ ਹਜ਼ਾਰ ਦੀ। ਮੌਕੇ ਤੇ ਕਰ ਦੋਗੇ ਮਾਨਤਨ, ਹਨਾ?
ਹਾਂਜੀ ਹਾਂਜੀ ਹਾਂਜੀ, ਝੋਟੀਆਂ ਚੰਗੀਆਂ ਸੋਹਣੀਆਂ।
ਠੀਕ ਆ। ਤੇ ਹੁਣ ਆ ਜਿਹੜੀ ਆ ਤਾਜੀ ਸੂਈ ਵੈੜ, ਇਹਦੇ ਮਗਰ ਵੱਛੀ ਬੜੀ ਸੋਹਣੀ ਆ। ਕਿੰਨੇ ਦਿਨਾਂ ਦੀ ਸੂਈ ਜੇ?
ਇਹ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਚੌਥਾ ਦਿਨ ਆ ਇਹਨੂੰ।
ਤੇ ਤੀਜਾ ਦਿਨ ਆ।
ਤੀਜਾ ਦਿਨ, ਤੀਜਾ ਦਿਨ ਆ।
ਤੇ ਕਿੰਨਾ ਕੁ ਬੋਲਾ ਜਿਹਦੇ ਕੋਲ?
ਹਾਂਜੀ ਹਾਂਜੀ। ਬੋਲਾ ਇਸ ਲਈ ਵੀਰ ਜੀ ਹੋਣਾ ਕੋਈ ਨੌ ਕਿਲੋ ਹੋਏ, ਅੱਠ ਕਿਲੋ ਹੋਏ, ਨੌ ਕਿਲੋ ਹੋਏ। ਮੁੱਲ ਦਿਨੋਂ ਦਿਨ ਵਧਾਈ ਜਾਂਦੀ ਬੋਲਾ ਤੇ ਹਰ ਟਾਈਮ ਜੋ ਚੋਈਦਾ ਕੋਈ ਕਿਲੋ ਵਧਾਉਂਦੀ ਆ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਬਹੁਤਾ ਨਹੀਂ ਤੇ ਸਤਾਰਾਂ ਅਠਾਰਾਂ ਕਿਲੋ, ਚਲੋ ਸਾਂਭੀ ਘੱਟ ਆ ਕਿਸੇ ਨੇ, ਇੰਨਾ ਕੁ ਦੇ ਦੂਗੀ।
ਬਾਕੀ ਇਹ ਕਿ ਮਗਰ ਵੱਛੀ ਚੰਗੀ ਆ।
ਹਾਂ, ਗਾੜੀ ਕੋਈ ਸਾਂਭ ਕਰੂ ਭਾਵੇਂ ਕੋਈ ਵੀਹ ਵੀ ਚੋਲੇ, ਗਾੜੀ ਮੌਸਮ ਚੰਗਾ ਆਉਣ ਡਿਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਬਹੁਤ ਵਧੀਆ ਟੀਕੇ ਦੀ ਹੈ।
ਪਤਾ ਜੀ ਕਿਹੜੇ ਟੀਕੇ ਦੀ ਆ?
ਹਾਂਜੀ ਹਾਂਜੀ, ਉਹਨਾਂ ਮੈਨੂੰ ਦੱਸਿਆ ਸੀ। ਚਲੋ ਆਪਾਂ ਤਾਂ ਗਾਈਆਂ ਤੁਹਾਨੂੰ ਪਤਾ ਲਿਆਉਂਦੇ ਰਹਿੰਦੇ ਆ, ਵੱਛੀਆਂ ਆਉਂਦੀਆਂ। ਪੈਣੀ ਮੇਕਰ ਦਾ ਟੀਕਾ ਉਹਨਾਂ ਲਵਾਇਆ ਸੀ।
ਠੀਕ ਆ।
ਹਾਂਜੀ, ਵੀਰ ਜੀ ਦਾ ਬਹੁਤ ਵਧੀਆ ਸੀ।
ਠੀਕ ਹੈ।
ਹਾਂਜੀ,
ਪੈਨੀ ਮੇਕਰ ਦੀ ਵੱਛੀ ਆ ਜਿਹੜੀ ਇਹਦੇ ਮਗਰ, ਤੇ ਕਾਫੀ ਖੂਬਸੂਰਤ ਆ। ਚਲੋ ਖੋਲੋ ਹਾਂ, ਫਿਰ ਤੋਰ ਦੋ ਇੱਕ ਵਾਰੀ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤਾਂ।
ਆਪ ਵੀ ਵੱਛੀ ਬੜੀ ਯਾਦ ਕਰਦੀ ਹੈ, ਕਹਿੰਦੇ ਸਾਂਭੀ ਘੱਟ।
ਸਾਂਭੀ ਘੱਟ ਆ, ਇੱਕ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ।
ਤਾਜੀ ਸੂਈ ਆ, ਇੱਕ ਬਸ ਸਫਾਈਆਂ ਬੜੀਆਂ, ਜਿੰਨੀ ਹੈਗੀ ਸਾਫ।
ਅਜੇ ਲੈ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਉੱਦਾਂ ਦਾ ਮਤਲਬ ਕਰਨ ਨੂੰ ਭਾਵੇਂ ਪੰਜਾਹ ਕਰ ਦੇਣੇ, ਪੰਤਾਲੀ ਵੀ ਕਰਦੇ, ਬਤਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਆ।
ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ ਬਾਕੀ ਵਿੱਚ ਛੋਟ ਛਾਟ ਕਰ ਦੋਗੇ।
ਛੋਟ ਛਾੜ ਵੱਛੀ ਬੜੀ ਚੰਗੀ ਮਗਰ ਤੇ।
ਮਗਰ ਚਲੋ ਵੱਛੀ ਵੀ, ਕੱਲੀ ਵੱਛੀ ਵੀ ਜੇ ਵੇਖੇ ਤੇ ਉਹ ਵੀ ਚੰਗੇ ਪੈਸਿਆਂ ਦੀ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਆ ਥਣ ਵਿਖਾ ਦਿਓ ਅੱਗੋਂ ਵੀ ਕਿੱਡੇ ਸੋਹਣੇ ਪਸ਼ਮਾ ਲਾ ਕੇ ਬੜਾ ਚੌਕ ਦਾ ਥਣ ਬਣਾਉਂਦੀ।
ਤੇ ਆਹ ਦੇਖ ਸਕਦੇ ਜੀ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਖੜੇ।
ਨਹੀਂ, ਵੱਛੀ ਬਹੁਤ ਚੰਗੀ।
ਤੇ ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਦੋ ਨੰਬਰ ਵਾਲੀ ਝੋਟੀ ਦਾ ਕੱਟਾ ਜੀ ਤੇ ਆਹ ਪਹਿਲੇ ਨੰਬਰ ਵਾਲੀ ਝੋਟੀ ਦੀ ਕੱਟੀ ਜੇ।
ਕੱਟੇ।
ਆਹ ਵੀ ਕੱਟਾ ਹੀ ਆ ਜਿਹੜਾ, ਦੋਵੇਂ ਕੱਟੇ ਹੀ ਆ। ਤੇ ਬਾਕੀ ਆਪਣੀ ਸਮਝਣਾ ਵੇਖ ਕੇ, ਤਸੱਲੀ ਕਰਕੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।